ਗੱਲ ਫ਼ਰੀਦਕੋਟ ਦੀ ਕਰ ਲੈਂਦੇ, ਜਿੱਥੇ ਕਿ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਕੁੜੀ ਦੇ ਭੇਸ ਦੇ ਵਿੱਚ ਮੈਡੀਕਲ ਪ੍ਰੀਖਿਆ ਦੇਣ ਲਈ ਪਹੁੰਚਿਆ ਹੈ। ਦੱਸਦੇ ਕਿ ਬੀਤੇ ਦਿਨੀ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੀ ਭਰਤੀ ਪ੍ਰੀਖਿਆ ਦੌਰਾਨ ਔਰਤ ਪਹਿਰਾਵੇ ਦੇ ਵਿੱਚ ਇੱਕ ਕੁੜੀ ਦੀ ਜਗ੍ਹਾ ਪ੍ਰੀਖਿਆ ਦੇਣ ਪਹੁੰਚੇ ਨੌਜਵਾਨ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਉਸ ਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਫ਼ਰੀਦਕੋਟ ਦੀ ਬਾਬਾ ਫਰੀਦ ਯੂਨੀਵਰਸਿਟੀ ਵਿਖੇ ਇੱਕ ਦਿਨ ਪਹਿਲਾਂ ਵੱਖ-ਵੱਖ ਪ੍ਰੀਖਿਆ ਕੇਂਦਰਾਂ ਤੇ ਮਲਟੀਪਰਪਜ਼ ਹੈਲਥ ਵਰਕਰਾਂ ਦੀ ਭਰਤੀ ਦੇ ਲਈ ਇੱਕ ਲਿਖਤੀ ਪ੍ਰੀਖਿਆ ਲਈ ਗਈ ਸੀ। ਤੇ ਉੱਥੇ ਕੋਟਕਪੂਰਾ ਦੇ ਡੀਏਵੀ ਸਕੂਲ ਦੇ ਵਿੱਚ ਬਣਾਏ ਗਏ ਪ੍ਰੀਖਿਆ ਕੇਂਦਰ ਦੇ ਵਿੱਚ ਪ੍ਰੀਖਿਆਰਥੀਆਂ ਦੇ ਦਾਖਲ ਹੋਣ ਸਮੇਂ ਉਹਨਾਂ ਦੀ ਬਾਇਓਮੈਟ੍ਰਿਕ ਰਾਹੀਂ ਜਾਂਚ ਕੀਤੀ ਜਾ ਰਹੀ ਸੀ ਤੇ ਇਸ ਦੌਰਾਨ ਜਦ ਇੱਕ ਨਵ ਵਿਆਹੁਤਾ ਦੇ ਰੂਪ ਦੇ ਵਿੱਚ ਉੱਥੇ ਪਹੁੰਚੇ ਇੱਕ ਪ੍ਰੀਖਿਆਰਥੀ ਦੀ ਬਾਇਓਮੈਟ੍ਰਿਕ ਸਫਲ ਨਹੀਂ ਹੋ ਸਕੀ ਤਾਂ ਜਾਂਚ ਕਰ ਰਹੇ ਅਧਿਆਪਕਾਂ ਨੂੰ ਸ਼ੱਕ ਹੋ ਗਿਆ ਅਤੇ ਇਸ ਦੌਰਾਨ ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ ਪ੍ਰੀਖਿਆ ਦੇਣ ਆਇਆ ਇੱਕ ਪ੍ਰੀਖਿਆਰਥੀ ਔਰਤ ਦੇ ਰੂਪ ਦੇ ਵਿੱਚ ਇੱਕ ਮੁੰਡਾ ਸੀ।
ਇਹ ਡੀਏਵੀ ਸਕੂਲ ਥਾ ਜੀ, ਐਂਡ ਉੱਥੇ ਇਹ ਹੋਇਆ ਸੀ ਕਿ ਪਹਿਲੇ ਸਾਡਾ ਪੰਜਾਬੀ ਦਾ ਐਗਜ਼ਾਮ ਹੁੰਦਾ, ਉਹਦੇ ਬਾਅਦ ਸਾਰੇ ਬੱਚਿਆਂ ਦਾ ਐਗਜ਼ਾਮ ਹੋ ਰਹੇ ਸੀ ਤੇ ਪੰਜਾਬੀ ਦੇ ਐਗਜ਼ਾਮ ਜਿਹੜਾ ਪਾਸ ਕਰਦਾ, ਉਹੀ ਅਗਲੇ ਐਗਜ਼ਾਮ ਵਿੱਚ ਜਾ ਸਕਦਾ। ਇਹਨਾਂ ਦੋ ਸਟੇਜਾਂ 'ਚ ਅਸੀਂ ਪੂਰਾ ਫੁੱਲ ਪ੍ਰੂਫ ਇੰਤਜ਼ਾਮ ਕੀਤਾ ਹੋਇਆ। ਇਸ ਅਸੀਂ ਬਾਇਓਮੈਟ੍ਰਿਕ ਇੰਟਰੋਡਿਊਸ ਕੀਤਾ, ਫੋਟੋ ਇੰਟਰੋਡਿਊਸ ਕੀਤੀ ਹੈ ਤੇ ਸਿਗਨੇਚਰ ਇੰਟਰੋਡਿਊਸ ਕੀਤੇ। ਔਰ ਬੱਚਾ ਆਇਆ, ਉਹਨੇ ਪਹਿਲਾ ਐਗਜ਼ਾਮ ਦਿੱਤਾ ਪੰਜਾਬੀ ਦਾ, ਪਾਸ ਹੋ ਗਿਆ, ਤੇ ਉਹਦੇ ਬਾਅਦ ਉਹ ਆਏ ਐਗਜ਼ਾਮ ਦੇਣ ਨੂੰ ਤੇ ਇੱਕ ਮੁੰਡਾ ਸੀ ਤੇ ਕੁੜੀ ਦੇ ਡਰੈਸ ਪਹਿਨ ਕੇ ਆਇਆ ਹੋਇਆ ਸੀ ਤੇ ਉਹ ਬਾਇਓਮੈਟ੍ਰਿਕ ਮੈਚ ਨਹੀਂ ਕੀਤਾ, ਫੇਸ ਮੈਚ ਨਹੀਂ ਕੀਤਾ ਫੋਟੋ ਨਾਲ। ਫੇਸ ਤਾਂ ਉਹਨੇ ਕੋਸ਼ਿਸ਼ ਕੀਤੀ ਸੀ ਬਣਾਉਣ ਦੀ ਸੇਮ, ਬਟ ਬਾਇਓਮੈਟ੍ਰਿਕ ਜ਼ਿਆਦਾ ਪੱਕਾ ਪ੍ਰੂਫ ਹੁੰਦਾ। ਤੇ ਜਦੋਂ ਮੈਚ ਨਹੀਂ ਕੀਤਾ ਤਾਂ ਉਹਨੂੰ ਪੇਪਰ ਨਹੀਂ ਦੇਣ ਦਿੱਤਾ ਗਿਆ। ਉਹਦਾ ਪੇਪਰ ਨਲ ਐਂਡ ਵਾਇਡ ਹੈ, ਉਹ ਕੰਸੀਡਰ ਨਹੀਂ ਹੋਏਗਾ। ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਤੇ ਅੱਗੇ ਕਾਰਵਾਈ ਜੋ ਵੀ ਹੋਏਗੀ, ਉਹ ਅਸੀਂ ਵੇਟ ਕਰ ਰਹੇ।
ਤਾਂ ਸਰ, ਪਹਿਲਾ ਪੇਪਰ ਉਹਨੇ ਠੀਕ ਦਿੱਤਾ ਸੀ?
ਪਹਿਲਾ ਪੇਪਰ ਜਿਹੜਾ ਦਿੱਤਾ ਸੀ ਉਹ ਹੁਣ ਅਸੀਂ ਬੈਕ 'ਚ ਜਾ ਕੇ ਤਾਂ ਨਹੀਂ ਦੇਖ ਸਕਦੇ, ਪਰ ਬਾਇਓਮੈਟ੍ਰਿਕ ਮੈਚ ਕੀਤਾ ਗਿਆ ਸੀ ਤੇ ਅਸੀਂ ਏਜੰਸੀ ਹਾਇਰ ਕੀਤੀ ਹੋਈ ਹੈ। ਅਸੀਂ ਇਹ ਇਹ ਵਾਲਾ ਕੁਐਸਚਨ ਏਜੰਸੀ ਤੋਂ ਵੀ ਪੁੱਛਿਆ, ਕਿਉਂਕਿ ਏਜੰਸੀ ਨੇ ਇਸ ਵਾਰੀ ਉਹਨੂੰ ਪਕੜਿਆ, ਪਿਛਲੀ ਵਾਰੀ ਨਹੀਂ ਪਕੜਿਆ ਸੀ। ਤੇ ਉਸ ਵੇਲੇ ਓਰੀਜਨਲ ਕੈਂਡੀਡੇਟ ਆਇਆ ਸੀ ਜਾਂ ਇਹੀ ਕੈਂਡੀਡੇਟ ਨੇ ਕੁਝ ਮੈਨੇਜ ਕਰ ਲਿੱਤਾ। ਹੁੰਦਾ ਤੇ ਨਹੀਂ ਹੈ, ਬਾਇਓਮੈਟ੍ਰਿਕ ਤਾਂ ਨਹੀਂ ਹੋ ਸਕਦਾ ਮੈਚ। ਤੇ ਏਜੰਸੀ ਸਾਨੂੰ ਰਿਪੋਰਟ ਦੇਗੀ, ਪੁਲਿਸ ਨੂੰ ਬਾਕੀ ਅੱਗੇ ਕਾਰਵਾਈ ਵਾਸਤੇ।
ਜੀ, ਕੱਲ੍ਹ ਨਾ ਬਾਬਾ ਫਰੀਦ university of health sciences ਹੈ, ਇਹਨਾਂ ਦੇ ਐਗਜ਼ਾਮ ਹੋ ਰਹੇ ਸੀ। ਇੱਥੇ ਡੀਏਵੀ ਸਕੂਲ ਕੋਟਕਪੂਰਾ ਦੇ ਵਿੱਚ ਐਗਜ਼ਾਮ ਹੋ ਰਿਹਾ ਸੀ। ਉਹਦੇ ਵਿੱਚ ਸਾਨੂੰ ਇੱਕ ਕੈਂਡੀਡੇਟ ਇਨਪਰਸਨੇਸ਼ਨ ਦੀ ਸਾਨੂੰ ਐਪਲੀਕੇਸ਼ਨ ਮਿਲੀ ਉਹਨਾਂ ਤੋਂ। ਕੱਲ੍ਹ ਉਹਨਾਂ ਤੋਂ ਇਨਫੋਰਮੇਸ਼ਨ ਮਿਲੀ। ਜਦੋਂ ਅਸੀਂ ਉੱਥੇ ਜਾ ਕੇ ਚੈੱਕ ਕੀਤਾ ਤਾਂ ਇੱਕ ਲੜਕਾ ਹੈ ਅੰਗਰੇਜ਼ ਸਿੰਘ ਗੇਜਾ, ਪੁੱਤਰ ਕਰਤਾ ਜਗਤਾਰ ਸਿੰਘ, ਇਹ ਅ, ਫਾਜ਼ਿਲਕਾ ਦਾ ਰਹਿਣ ਵਾਲਾ ਹੈ। ਇਹ ਲੜਕਾ ਜਿਹੜਾ ਇੱਕ ਪਰਮਜੀਤ ਕੌਰ ਵਾਸੀ ਫਾਜ਼ਿਲਕਾ ਦੀ ਲੜਕੀ ਹੈ ਜਿਹੜੀ, ਉਹਦੇ ਅ, ਮਤਲਬ ਕਿ ਰੋਲ ਨੰਬਰ ਤੇ ਹੀ ਅ, ਆਪਦਾ ਹੁਲੀਆ ਚੇਂਜ ਕਰਕੇ ਅ, ਜਿਹੜਾ ਉਹ ਪੇਪਰ ਦੇਣ ਵਾਸਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰੰਤੂ ਬਾਇਓਮੈਟ੍ਰਿਕ ਹੈ ਜਿਹੜੇ ਮੈਚ ਨਾ ਹੋਣ ਕਰਕੇ ਜਿਹੜਾ ਇਹ ਜਿਹੜਾ ਮੌਕੇ ਤੋਂ ਫੜਿਆ ਗਿਆ ਤੋਂ ਲਿਆਇਆ। ਅੱਜ ਅਸੀਂ ਇਹਦੇ ਖਿਲਾਫ।